ਪੁਲ ਸਠਿਆਲੀ ਕੋਲ ਕਾਰਾਂ ਦੀ ਆਹਮੋ ਸਾਹਮਣੀ ਟੱਕਰ ਵਿੱਚ ਚਾਰ ਤੋਂ ਵੱਧ ਜਾਣੇ ਹੋਏ ਗੰਭੀਰ ਜ਼ਖਮੀ। ਸੜਕ ਦੀ ਚੌੜਾਈ ਘੱਟ ਹੋਣ ਕਾਰਨ ਰੋਜ਼ਾਨਾ ਵਾਪਰ ਰਹੇ ਨੇ ਦਰਦਨਾਕ ਹਾਦਸੇ। ਲੰਘੀ 6-7 ਦਸੰਬਰ ਦੀ ਰਾਤ ਨੂੰ ਪੁਲ ਸਠਿਆਲੀ ਦੇ ਨੇੜੇ ਪਿੰਡ ਹਾਰਨੀਆਂ ਕੋਲ ਦੋ ਕਾਰਾਂ ਦੀ ਆਹਮੋ ਸਾਹਮਣੇ ਟੱਕਰ ਹੋ ਗਈ। ਮੌਕੇ ਦੇ ਗਵਾਹਾਂ ਅਨੁਸਾਰ ਅਤੇ ਇਸ ਹਾਦਸੇ ਵਿੱਚ ਜ਼ਖਮੀ ਹੋਏ ਸੁਖਜਿੰਦਰ ਸਿੰਘ ਅਤੇ ਦਿਲਜੀਤ ਕੌਰ ਨੇ ਦੱਸਿਆ ਕਿ ਜਦੋਂ ਉਹ ਇੱਕ ਗੰਨੇ ਦੀ ਭਰੀ ਟਰਾਲੀ ਨੂੰ ਕ੍ਰਾਸ ਕਰ ਰਹੇ ਸਨ ਤਾਂ ਸਾਹਮਣੇ ਇੱਕ ਕਾਰ ਉਹਨਾਂ ਵਿੱਚ ਟਕਰਾ ਗਈ। ਉਹਨਾਂ ਨੇ ਕਿਹਾ ਕਿ ਤੰਗ ਸੜਕ ਹੋਣ ਕਾਰਨ ਇਹ ਹਾਦਸਾ ਵਾਪਰਿਆ ਹੈ। ਉਹਨਾਂ ਨੇ ਦੱਸਿਆ ਕਿ ਉਹ ਗੁਰਦਾਸਪੁਰ ਤੋਂ ਕਪੂਰਥਲਾ ਜਾ ਰਹੇ ਸਨ ਜਦੋਂ ਇਹ ਹਾਦਸਾ ਵਾਪਰਿਆ ਹੈ। ਦੂਸਰੀ ਗੱਡੀ ਦੇ ਚਾਲਕਾਂ ਨਾਲ ਕੋਈ ਸੰਪਰਕ ਨਹੀਂ ਹੋ ਸਕਿਆ। ਉਹਨਾਂ ਨੂੰ ਵੀ ਗੁਰਦਾਸਪੁਰ ਦੇ ਕਿਸੇ ਹਸਪਤਾਲ ਵਿੱਚ ਇਲਾਜ ਲਈ ਦਾਖਲ ਕਰਵਾਇਆ ਹੋਇਆ ਹੈ। ਇਸ ਮੌਕੇ ਹਾਦਸੇ ਵਾਲੀ ਥਾਂ ਉੱਤੇ ਹਾਜ਼ਰ ਲੋਕਾਂ ਦਾ ਕਹਿਣਾ ਹੈ ਕਿ ਇਸ ਸੜਕ ਉੱਤੇ ਰੋਜ਼ਾਨਾ ਹੀ ਅਜਿਹੇ ਜਾਨਲੇਵਾ ਹਾਦਸੇ ਹੁੰਦੇ ਹਨ। ਬੀਤੇ ਦਿਨੀਂ ਇੱਕ ਚੋਪੜਾ ਦੇ ਵਿਅਕਤੀ ਦੀ ਮੌਤ ਹੋ ਗਈ ਸੀ ਅਤੇ 2 ਦਿਨ ਪਹਿਲਾਂ ਪਿੰਡ ਨੇਨੇਕੋਟ ਦੇ ਬਜ਼ੁਰਗ ਵਸਨ ਸਿੰਘ ਦੀ ਵੀ ਇਸੇ ਸੜਕ ਉੱਤੇ ਮੌਤ ਹੋਈ ਹੈ। ਇਲਾਕਾ ਵਾਸੀਆਂ ਤੇ ਮੌਕੇ ਤੇ ਹਾਜ਼ਰ ਚਸ਼ਮਦੀਦ ਲੋਕਾਂ ਨੇ ਕਿਹਾ ਕਿ ਇਸ ਸੜਕ ਦੀ ਚੌੜਾਈ ਵਧਾਉਣੀ ਚਾਹੀਦੀ ਹੈ, ਤਾਂ ਹੀ ਇਹ ਹਾਦਸੇ ਰੁਕ ਸਕਦੇ ਹਨ। ਇਸ ਤੋਂ ਇਲਾਵਾ ਰਾਤ ਦੇ ਸਮੇਂ ਲੋਕਾਂ ਵੱਲੋਂ ਤੇਜ਼ ਰਫ਼ਤਾਰ ਅਤੇ ਡਿੱਪਰ ਦੀ ਵਰਤੋਂ ਨਾ ਕਰਨ ਕਰਕੇ ਵੀ ਇਹ ਹਾਦਸੇ ਵਾਪਰ ਰਹੇ ਹਨ।
ਕੀ ਕਾਰਨ ਬਣਿਆ ਜਿਹੜੀ ਆ ਬਹੁਤ ਵੱਡਾ ਐਕਸੀਡੈਂਟ ਹੋਇਆ ਤੁਹਾਡੇ
ਇਹ ਵੀਰ ਜੀ, ਟ੍ਰੈਫਿਕ ਬਹੁਤ ਜ਼ਿਆਦਾ ਇੱਥੇ, ਸੜਕ ਛੋਟੀ ਆ, ਟ੍ਰੈਫਿਕ ਬਹੁਤ ਜ਼ਿਆਦਾ ਇਹ। ਤੁਸੀਂ ਦੂਰ ਨਹੀਂ, ਤੁਸੀਂ ਰੋਡ ਦੇ ਨਾਲ ਵੇਖੋ ਵੀ ਜਿੰਨੀ ਬੂਟੀ ਆ, ਇਹਨਾਂ ਦੇ ਮਹਿਕਮੇ ਦੇ ਬੰਦੇ ਕੋਈ ਬੂਟੀ ਨਹੀਂ ਵੱਢ ਸਕਦੇ ਲਾਗੋ ਲਾਗੋ, ਮੋਟਰਸਾਈਕਲ ਵਾਲੇ ਕੋਈ ਥੱਲੇ ਨਹੀਂ ਉਤਰਿਆ ਜਾਂਦਾ। ਉਦਾਂ ਕਹਿੰਦੇ ਅਸੀਂ ਵਿਕਾਸ ਬੜਾ ਕੀਤਾ। ਕਿਹੜਾ ਵਿਕਾਸ ਕੀਤਾ ਆਮ ਆਦਮੀ ਪਾਰਟੀ ਨੇ? ਵਿਕਾਸ ਤੇ ਵੇਖਣ ਆਣ ਕੇ ਆਪਣਾ ਵਿਕਾਸ ਨਹੀਂਗਾ, ਬੇੜਾ ਗਰਕ ਕੀਤਾ ਪੰਜਾਬ ਦਾ ਇਹਨਾਂ ਨੇ, ਵਿਕਾਸ ਕੋਈ ਨਹੀਂ ਕੀਤਾ।
ਸੜਕਾਂ ਦੀ ਮਾੜੀ ਹਾਲਤ ਆ।
ਅਸੀਂ ਕਿਸੇ ਪਾਰਟੀ ਨਾਲ ਤਾਲੁਕ ਨਹੀਂ ਰੱਖਦੇ, ਪਰ ਸਾਡੇ ਲੋਕਾਂ ਦੀ ਕੋਈ ਸੇਫਟੀ ਤੇ ਚਾਹੀਦੀ ਆ ਨਾ ਥੋੜ੍ਹੀ ਬਹੁਤੀ। ਕਿਹੜੀ ਸੇਫਟੀ ਸਰਕਾਰ ਦੀ ਇੱਥੇ? ਕੋਈ ਸੇਫਟੀ ਨਹੀਂ ਭਾਜੀ। ਇੱਥੇ ਲੋਕ ਆਪਣੀ ਵੱਡੀ ਹੋਣੀ ਚਾਹੀਦੀ ਸੜਕ, ਜ਼ਰੂਰ ਹੋਣੀ ਚਾਹੀਦੀ ਹੈ ਜੀ, ਨਾਲ ਹੀ ਕਿਹੜੀ ਗੱਲ ਆ?
ਤੁਸੀਂ ਸੜਕ ਵੱਡੀ ਵੱਡੀ ਕਰਨ ਦੀ ਮੰਗ ਕਰਦੇ ਹੋ? ਕਹਿੰਦੇ 300 ਫੁੱਟ ਤੱਕ ਮਿਣੀ ਹੈ।
300 ਫੁੱਟ ਤੇ ਜਦੋਂ ਬਾਜਵਾ ਐਮਪੀ ਸੀ ਉਦੋਂ ਪਾਸ ਹੋਈ, ਮੁੜ ਕੇ ਇਹਨੂੰ ਕਿਸੇ ਨੇ ਪੁੱਛਿਆ ਨਹੀਂ, ਇਹਦਾ ਮਾਂ ਪਿਓ ਹੀ ਕੋਈ ਨਹੀਂ, ਕੋਈ ਅਫਸਰ ਨਹੀਂ ਇੱਥੇ ਆਉਂਦਾ, ਕੋਈ ਨਹੀਂ ਪੁੱਛਦਾ ਇਹਨੂੰ।
ਤੁਸੀਂ ਕਿੱਧਰੋਂ ਆਏ ਤੇ ਕਿੱਧਰ ਜਾ ਰਹੇ ਹੋ?
ਅਸੀਂ ਮੁੰਡੇ ਨੂੰ ਦਵਾਈ ਦਵਾਉਣ ਗਏ ਸੀ ਇੱਥੇ ਗੁਰਦਾਸਪੁਰ।
ਤੇ ਕੀ ਮੰਨਦੇ ਹੋ ਜਿਹੜਾ ਸੜਕ ਹਾਦਸਾ ਹੋਇਆ, ਬਹੁਤ ਨੁਕਸਾਨ ਹੋਇਆ?
ਹਾਂਜੀ, ਤੇ ਬਹੁਤ ਜ਼ਿਆਦਾ ਨੁਕਸਾਨ ਆ ਇਹ, ਮਤਲਬ ਰੋਡ ਖੁੱਲ੍ਹਾ ਹੋਣਾ ਚਾਹੀਦਾ, ਅਸੀਂ ਤਾਂ ਕਹਿੰਦੇ ਆ। ਹਾਂਜੀ, ਖੁੱਲ੍ਹਾ ਹੋਵੇ। ਚਲੋ ਬਾਕੀ ਥੋੜ੍ਹਾ ਜਿਹਾ ਚਲਾਉਣ ਵਾਲਿਆਂ ਨੂੰ ਵੀ ਚਾਹੀਦਾ ਵਾ ਥੋੜ੍ਹਾ ਜਿਹਾ ਸਹੀ ਚਲਾਉਣ, ਹੌਲੀ ਚਲਾਉਣ, ਤੇ ਇਹ ਆ ਵੀ ਹਾਦਸਾ ਨਾ ਹੀ ਵਾਪਰੇ ਕਿਸੇ ਨਾਲ ਵੀ।
ਜੀ, ਰੋਜ਼ ਦਾ ਇੱਕ ਅੱਧਾ ਹਾਦਸਾ ਦੇਖਦੇ ਰਹੀਦਾ ਵਾ ਆਉਣ ਜਾਣ ਵੇਲੇ ਆ। ਇਹ ਤੇ ਪੰਜਾਬ ਗੌਰਮੈਂਟ ਨੂੰ ਵੀ ਚਾਹੀਦਾ ਵੀ ਸੜਕ ਦੀ ਚੌੜਾਈ ਜਿਹੜੀ ਉਹ ਸਹੀ ਕੀਤੀ ਜਾਵੇ, ਵੀ ਆਰਾਮਦਾਈ ਸਾਧਨ ਲੰਘ ਸਕਣ, ਕੋਈ ਹਾਦਸਾ ਨਾ ਵਾਪਰੇ।
ਤੁਸੀਂ ਖੁਦ ਗੱਡੀ ਵਾਲੇ, ਤੁਹਾਨੂੰ ਕੀ ਕੀ ਮੁਸ਼ਕਲਾਂ ਆਉਂਦੀ ਹੈ?
ਮੁਸ਼ਕਲਾਂ ਵਾ ਟ੍ਰੈਫਿਕ ਦੀਆਂ ਆਉਂਦੀਆਂ ਜੀ, ਇਸੇ ਕਰਕੇ ਆਉਂਦੀਆਂ ਵੀ ਸੜਕ ਦੀ ਚੌੜਾਈ ਕਰਕੇ, ਤੇ ਦੂਸਰਾ ਚੌੜਾਈ ਹੋ ਜੇ ਤੇ ਸਭ ਆਰਾਮਦਾਇਕ ਲੰਘਣ ਤੇ ਜੀਵਨ ਸਫਲ ਰਹੇ ਸਾਰਿਆਂ ਦਾ। ਤੇ।
ਵੀਰੇ, ਕਿੱਧਰੋਂ ਆ ਰਹੇ ਤੁਸੀਂ, ਕੀ ਭਾਣਾ ਵਰਤਿਆ?
ਅਸੀਂ ਤਾਂ ਗੁਰਦਾਸਪੁਰੋਂ ਆ ਰਹੇ ਹਾਂ ਜੀ।
ਕਿਹੜਾ ਪਿੰਡ ਤੁਹਾਡਾ?
ਆਪਣਾ ਪਿੰਡ ਤਾਂ ਨੰਗਲ ਲਬਾਣਾ।
ਅੱਛਾ ਅੱਛਾ, ਤੇ ਜਾ ਕਿੱਧਰ ਰਹੇ ਸੀ ਪਿੰਡ ਨੂੰ?
ਅਸੀਂ ਪਿੰਡ ਨੂੰ ਜਾ ਰਹੇ ਹਾਂ ਗੁਰਦਾਸਪੁਰ ਤੋਂ ਵਾਪਸ।
ਅੱਛਾ, ਤੇ ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਕੋਈ ਹੋਣੀ ਕੋਈ 6, 6:30 ਦਾ ਟਾਈਮ।
ਅੱਛਾ, ਕੋਈ ਓਵਰਟੇਕਿੰਗ ਦਾ ਮਸਲਾ ਬਣਿਆ?
ਨਹੀਂ ਨਹੀਂ, ਕੋਈ ਓਵਰਟੇਕ, ਟਰਾਲੀ ਲੰਘੀ, ਮੈਂ ਪਾਸ ਕਰਤਾ।
ਹਾਂ।
ਉਹ ਜਦੋਂ ਕੈਡ ਆਈ, ਉਹਨੂੰ ਇੰਨੀ ਸਪੀਡ ਨਾਲ ਲਿਆਂਦੀ, ਵਿੱਚ ਮਾਰੀ, ਪਤਾ ਨਹੀਂ ਲੱਗਾ ਕੀ।
ਹੋ ਸਕਦਾ ਸੜਕ ਵੀ ਤੰਗ ਆ, ਹੋ ਸਕਦਾ ਇਸ ਕਰਕੇ ਵੀ ਹੋ ਗਿਆ ਹੋਵੇ।
ਉਹਨੇ ਮਹਾਰਾਜ ਜਾਣਦਾ ਜੀ, ਹੁਣ ਕੀ ਕਹਿ ਸਕਦੇ।
ਤੁਹਾਡੇ ਨਾਲ ਕਿੰਨੇ ਮੈਂਬਰ ਸੀਗੇ?
ਅਸੀਂ ਤਾਂ ਵਾਈਫ ਹਸਬੈਂਡ ਸੀ ਦੋਨੇ ਜਾਣੇ।
ਅੱਛਾ, ਤੇ ਹੋਰ ਕਿੱਥੇ ਕਿੱਥੇ ਲੱਗੀ ਹੈ ਸੱਟ?
ਮੇਰੇ ਲੱਤ ਤੇ ਲੱਗੀ ਆ।
ਅੱਛਾ ਅੱਛਾ।
ਹਾਂਜੀ, ਆਹ ਪਸਲੀਆਂ ਜਿੱਦਾਂ, ਆਹ ਸਿਰ ਤੇ ਲੱਗੀ ਹੈ।
ਭੈਣ ਜੀ, ਤੁਹਾਡੇ ਕਿੱਥੇ ਕਿੱਥੇ ਲੱਗੀ ਸੱਟ?
ਮੇਰੇ ਸਿਰ ਤੇ ਤੇ ਚਿਹਰੇ ਤੇ ਲੱਗੀ, ਬਾਕੀ ਲੱਤਾਂ ਪੈਰਾਂ ਤੇ ਵੀ ਲੱਗੀ ਹੋਈ ਹੈ।
ਅੱਛਾ ਅੱਛਾ।
ਗੋਡੇ ਗੋਡੇ ਤੇ।
ਹਨੇਰਾ ਸੀਗਾ ਉਦੋਂ?
ਹਾਂਜੀ, ਹਨੇਰਾ ਸੀ।
ਅੱਛਾ, ਕੀ ਮੁਸ਼ਕਲ ਆਈ ਹੈ ਹੁਣ ਤੁਹਾਨੂੰ ਕੋਈ? ਠੀਕ ਹੋ ਰਿਹਾ, ਪ੍ਰੋਪਰ ਹੋ ਰਿਹਾ ਇਲਾਜ ਤੁਹਾਡਾ?
ਹੈਂ? ਇਲਾਜ ਹੁੰਦੇ ਆਪਾਂ। ਮੈਂ ਕਿਹਾ ਹੋਰ।
ਹਨੇਰੇ ਕਰਕੇ ਹੋਇਆ ਐਕਸੀਡੈਂਟ?
ਹਾਂ, ਪਤਾ ਨਹੀਂ ਹਨੇਰੇ ਕਰ।
ਹਾਂਜੀ, ਕਿਉਂ ਹੋਇਆ ਐਕਸੀਡੈਂਟ?
ਮੈਨੂੰ ਤਾਂ ਕੋਈ ਹੋਸ਼ ਨਹੀਂ, ਜਦੋਂ ਮੇਰੇ ਸੱਟ ਲੱਗੀ ਆ, ਮੈਨੂੰ ਕੋਈ ਹੋਸ਼ ਨਹੀਂ ਸੀਗੀ ਉਦੋਂ।
ਹੂੰ।
ਮੈਂ ਬੇਹੋਸ਼ ਹੋ ਗਈ। ਸੜਕ ਛੋਟੀ ਸੀ, ਜੇ ਵੱਡੀ ਹੁੰਦੀ, ਸੜਕ ਪਹਿਲਾਂ ਛੋਟੀ ਸੀ, ਜੇ ਵੱਡੀ ਹੁੰਦੀ ਤਾਂ ਬਚਾਅ ਹੋ ਜਾਣਾ ਸੀ।
ਹਾਂਜੀ, ਜੇ ਵੱਡੀ ਹੁੰਦੀ ਤਾਂ ਬਚਾਅ ਹੋ ਜਾਣਾ।
ਹਾਂਜੀ।
ਕਰੀ ਫਿਰ।
ਹਾਂਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਕਿਹਾ ਕੀ ਪਤਾ ਸੜਕ ਜਿੱਦਾਂ ਨਿੱਕੀ ਕਾਰਨ ਹੋ ਸਕਦਾ ਵੀ ਤਾਂ ਵੀ ਐਕਸੀਡੈਂਟ ਹੁੰਦੇ ਆ।
ਅੱਛਾ, ਵੀ ਸੜਕ ਵੀ ਤੁਸੀਂ ਮੰਨਦੇ ਹੋ ਵੀ ਟ੍ਰੈਫਿਕ ਜ਼ਿਆਦਾ ਆ, ਹੈਂ?
ਟ੍ਰੈਫਿਕ ਬਹੁਤ, ਪਤਾ ਹੀ ਨਹੀਂ ਲੱਗਦਾ ਜੀ ਕੀ।
ਹਾਂ, ਟਰਾਲੀਆਂ ਦਾ ਸੀਜ਼ਨ ਆ ਹੁਣ।
ਹਾਂ, ਟਰਾਲੀ ਗੰਨੇ ਦੀਆਂ ਟਰਾਲੀ ਇੱਕ ਆਉਂਦੀ ਇੱਕ ਜਾਂਦੀ, ਬੰਦਾ ਕੀ ਕਰੇ ਫਿਰ।